ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਤੁਸੀਂ ਵੇਖਿਆ ਹੋਵੇਗਾ ਕਿ ਫੇਸਬੁੱਕ ਤੇ, ਇੰਸਟਾਗ੍ਰਾਮ ਤੇ ਅਤੇ YouTube ਤੇ ਬਹੁਤ ਸਾਰੀਆਂ ਕੁੜੀਆਂ ਆਪਣੀਆਂ ਰੀਲਾਂ ਬਣਾ ਕੇ ਪਾ ਰਹੀਆਂ ਹਨ। ਕੋਈ ਕੁੜੀ ਨੱਚ ਰਹੀ ਹੈ, ਕੋਈ ਟੱਪ ਰਹੀ ਹੈ ਤੇ ਕੋਈ ਕੁਝ ਕਰ ਰਹੀ ਹੈ। ਸਪੈਸ਼ਲ ਮੇਰੀ ਉਹਨਾਂ ਕੁੜੀਆਂ ਨੂੰ ਇੱਕ ਬੇਨਤੀ ਹੈ ਕਿ ਤੁਸੀਂ ਧਾਰਮਿਕ ਰੀਲਾਂ ਬਣਾ ਕੇ ਪਾਓ, ਤੁਸੀਂ ਦੇਸ਼ ਭਗਤੀ ਦੀਆਂ ਰੀਲਾਂ ਬਣਾ ਕੇ ਪਾਓ, ਕੋਈ ਚੰਗੀ ਰੀਲ ਬਣਾ ਕੇ ਪਾਓ, ਤਾਂ ਕਿ ਤੁਹਾਡੇ ਜੋ ਮਾਤਾ ਪਿਤਾ ਨੇ ਉਹਨਾਂ ਦਾ ਸਿਰ ਉੱਚਾ ਹੋਵੇ। ਕਿਉਂਕਿ ਜਿਹੜੀ ਤੁਸੀਂ ਰੀਲ ਬਣਾ ਕੇ ਪਾਉਂਦੇ ਹੋ, ਉਹ ਰੀਲ ਤੁਹਾਡੇ ਮਾਤਾ ਪਿਤਾ ਕੋਲ ਵੀ ਜਾਂਦੀ ਹੋਵੇਗੀ, ਉਹ ਵੀ ਵੇਖਦੇ ਹੋਣਗੇ। ਕਿਉਂਕਿ ਅੱਜ ਕੱਲ੍ਹ ਜੋ ਮੋਬਾਇਲ ਹੈ, ਸਾਰਿਆਂ ਦੇ ਕੋਲ ਮੋਬਾਇਲ ਹੈ। ਘਰ ਦੇ ਜਿੰਨੇ ਵੀ ਮੈਂਬਰ ਹੁੰਦੇ ਹਨ, ਉਹਨਾਂ ਸਾਰਿਆਂ ਕੋਲ ਮੋਬਾਇਲ ਹੁੰਦੇ ਹਨ। ਇਸ ਕਰਕੇ ਤੁਸੀਂ ਨੱਚਣ ਟੱਪਣ ਦੀ ਬਜਾਏ ਧਾਰਮਿਕ ਰੀਲਾਂ ਬਣਾ ਕੇ ਪਾਓ, ਤੁਸੀਂ ਦੇਸ਼ ਭਗਤੀ ਦੀਆਂ ਰੀਲਾਂ ਬਣਾ ਕੇ ਪਾਓ, ਕੋਈ ਚੰਗੀ ਰੀਲ ਬਣਾ ਕੇ ਪਾਓ, ਤਾਂ ਕਿ ਤੁਹਾਡੇ ਜਿਹੜੇ ਮਾਤਾ ਪਿਤਾ ਨੇ ਉਹ ਵੇਖਣ ਤਾਂ ਉਹਨਾਂ ਦਾ ਸਿਰ ਉੱਚਾ ਹੋਵੇ ਤੇ ਸਾਡੀ ਧੀ ਦੇਸ਼ ਭਗਤੀ ਬਾਰੇ ਦੱਸ ਰਹੀ ਹੈ, ਧਾਰਮਿਕ ਬਾਰੇ ਧਾਰਮਿਕ ਗਿਆਨ ਦੇ ਰਹੀ ਹੈ। ਜੇਕਰ ਤੁਸੀਂ ਨੱਚਣ ਟੱਪਣ ਵਾਲੀ ਰੀਲ ਪਾਓਗੇ ਤਾਂ ਤੁਹਾਡੇ ਮਾਤਾ ਪਿਤਾ ਜਦੋਂ ਉਹ ਰੀਲ ਵੇਖਣਗੇ, ਉਹਨਾਂ ਨੂੰ ਕਿੰਨਾ ਦੁੱਖ ਲੱਗਦਾ ਹੋਵੇਗਾ, ਉਹਨਾਂ ਦਾ ਸਿਰ ਸ਼ਰਮ ਨਾਲ ਝੁਕਦਾ ਹੋਵੇਗਾ। ਆ ਵੇਖੋ ਮੇਰੀ ਕੁੜੀ ਕੀ ਕੰਮ ਕਰ ਰਹੀ ਹੈ। ਤੇ ਨਾਲ ਦੇ ਜਿਹੜੇ ਗੁਆਂਢੀ ਹੋਣਗੇ, ਆਪ ਜੀ ਦੇ ਪਿਤਾ ਦੇ ਯਾਰ ਦੋਸਤ ਹੋਣਗੇ, ਉਹ ਕੀ ਕਹਿਣਗੇ ਕਿ ਤੁਹਾਡੀ ਕੁੜੀ ਕੀ ਕਰ ਰਹੀ ਹੈ, ਤੁਸੀਂ ਆਪਣੀ ਕੁੜੀ ਨੂੰ ਸਿੱਖਿਆ ਨਹੀਂ ਦਿੱਤੀ, ਤੁਸੀਂ ਆਪਣੀ ਕੁੜੀ ਨੂੰ ਸਹੀ ਤਰ੍ਹਾਂ ਪਾਲਿਆ ਨਹੀਂ। ਸਾਰਾ ਇਲਜ਼ਾਮ ਤੁਹਾਡੇ ਮਾਂ ਪਿਓ ਤੇ ਆਉਣਾ ਹੈ। ਇਸ ਕਰਕੇ ਮੇਰਾ ਉਹਨਾਂ ਕੁੜੀਆਂ ਨੂੰ ਬੇਨਤੀ ਹੈ, ਸਪੈਸ਼ਲ ਇੱਕ ਬੇਨਤੀ ਹੈ ਕਿ ਤੁਸੀਂ ਨੱਚਣ ਟੱਪਣ ਦੀ ਬਜਾਏ, ਅਸ਼ਲੀਲ ਲੀਲਾਂ ਅਸ਼ਲੀਲ ਰੀਲਾਂ ਦੀ ਬਜਾਏ ਤੁਸੀਂ ਧਾਰਮਿਕ ਰੀਲਾਂ ਪਾਓ, ਗੁਰਬਾਣੀ ਬਾਰੇ ਜਾਣਕਾਰੀ ਦਿਓ, ਦੇਸ਼ ਭਗਤੀ ਬਾਰੇ ਜਾਣਕਾਰੀ ਦਿਓ, ਕਿਸੇ ਨੂੰ ਸਿੱਖਿਆ ਦਿਓ, ਕੁਛ ਸਿਖਾਓ, ਤਾਂ ਕਿ ਤੁਹਾਡੇ ਮਾਂ ਪਿਓ ਦਾ ਸਿਰ ਉੱਚਾ ਹੋਵੇ। ਉਹ ਵੀ ਕਹਿ ਸਕਣ ਕਿ ਮੈਨੂੰ ਆਪਣੀ ਧੀ ਤੇ ਫਖਰ ਹੈ, ਮੈਨੂੰ ਆਪਣੀ ਧੀ ਤੇ ਨਾਜ਼ ਹੈ। ਇਸ ਕਰਕੇ ਧਾਰਮਿਕ ਵੀਡੀਓ ਪਾਓ। ਸਪੈਸ਼ਲ ਬੇਨਤੀ ਹੈ ਮੇਰਾ ਮੇਰੀ ਉਹਨਾਂ ਕੁੜੀਆਂ ਅੱਗੇ। ਤੇ ਵਾਹਿਗੁਰੂ ਜੀ, ਇੱਕ ਬੇਨਤੀ ਮੇਰੀ ਤੁਹਾਡੇ ਅੱਗੇ ਵੀ ਹੈ, ਜੋ ਵੀ ਇਸ ਵੀਡੀਓ ਨੂੰ ਵੇਖ ਰਿਹਾ ਹੋਵੇ ਜਾਂ ਵੇਖ ਰਿਹਾ ਹੈ, ਉਹ ਇਸ ਵੀਡੀਓ ਨੂੰ ਹਰ ਪਾਸੇ ਸ਼ੇਅਰ ਕਰੇ, ਹਰ ਪਾਸੇ WhatsApp ਤੇ ਸ਼ੇਅਰ ਕਰੇ, Facebook ਤੇ ਸ਼ੇਅਰ ਕਰੇ, Instagram ਤੇ ਸ਼ੇਅਰ ਕਰੇ। ਇਹ ਮੇਰੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਹ ਵੀਡੀਓ, ਇਹ ਚੰਗੀ ਵੀਡੀਓ ਅੱਗੇ ਤੋਂ ਅੱਗੇ ਜਾ ਸਕੇ, ਕਿਉਂਕਿ ਤੁਸੀਂ ਗੰਦੀਆਂ ਵੀਡੀਓ ਬਹੁਤ ਸ਼ੇਅਰ ਕਰਦੇ ਹੋ, ਪਰ ਕਦੇ-ਕਦੇ ਚੰਗੀ ਵੀਡੀਓ ਵੀ ਸ਼ੇਅਰ ਕਰ ਦਿਆ ਕਰੋ। ਇਹ ਮੇਰੀ ਤੁਹਾਡੇ ਅੱਗੇ ਇੱਕ ਖਾਸ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।